ਸ਼੍ਰੀ ਅਕਾਲ ਦੋਸਤੋ, YouTube live 'ਚ ਸਵਾਗਤ ਸਾਰਿਆਂ ਦਾ। ਮੈਂ ਗੁਰਜਿੰਦਰ ਸਿੰਘ ਭੰਗੂ। ਆਖਰ ਪੰਜਾਬ ਦੀ ਸਿਆਸਤ ਦੇ ਵਿੱਚ ਬੜੀ ਫੇਰ ਬਦਲ ਤੇ ਬੜੀ ਰੱਦੋ ਬਦਲ ਹੈ। ਪੰਜਾਬ ਦੀ ਸਿਆਸਤ ਘੁੰਮਣ ਘੇਰੀਆਂ ਦੇ ਵਿੱਚ ਫਸੀ ਹੋਈ ਹੈ। ਕੋਈ ਰਾਹ ਰਸਤਾ ਜਿਹੜਾ ਹੈਗਾ ਇਸ ਸਿਆਸਤ ਨੂੰ ਹੁਣ ਨਜ਼ਰ ਨਹੀਂ ਆਉਂਦਾ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਬੜੀਆਂ ਘੁੰਮਣ ਘੇਰੀਆਂ ਦੇ ਵਿੱਚ ਫਸੀ ਹੋਈ ਹੈ। ਇਤਿਹਾਸ ਦੀ ਸਭ ਤੋਂ ਵੱਡੀ ਜਿੱਤ ਜੇ ਕਿਸੇ ਦੇ ਗਲੇ ਦਾ ਸ਼ਿੰਗਾਰ ਬਣੀ ਹੈ ਤਾਂ ਉਹ ਸ਼ਿਕਾਰ ਬਣੀ ਹੈ ਆਮ ਆਦਮੀ ਪਾਰਟੀ ਦੀ। 92 ਸੀਟਾਂ ਜਿੱਤ ਕੇ ਸੱਤਾ ਦੇ ਵਿੱਚ ਆਉਣਾ ਤੇ ਮੁੱਖ ਮੰਤਰੀ ਬਣਨਾ, ਐਮਐਲਏ ਬਣਨਾ, ਕੈਬਨਿਟਸ਼ਿਪ ਬਣਨੀ, ਪੰਜਾਬ ਦੀ ਰਾਜ ਗੱਦੀ ਦੇ ਉੱਪਰ ਸਿਆਸੀ ਤੌਰ ਦੇ ਉੱਤੇ ਉੱਪਰ ਬੈਠਣਾ, ਇਹ ਦੋਸਤੋ ਕੋਈ ਛੋਟੀ ਗੱਲ ਨਹੀਂ। 92 ਸੀਟਾਂ ਦਾ ਮੈਂਡੇਟ ਇਤਿਹਾਸ ਦੇ ਵਿੱਚ, ਪੋਲੀਟੀਕਲ ਹਿਸਟਰੀ ਦੇ ਵਿੱਚ ਜੇਕਰ ਕਿਸੇ ਨੂੰ ਪੰਜਾਬ 'ਚ ਮਿਲਿਆ ਤਾਂ ਉਹ ਮਿਲਿਆ ਆਮ ਆਦਮੀ ਪਾਰਟੀ ਨੂੰ। ਇਹ ਪੰਜਾਬੀਆਂ ਨੇ ਵੋਟ ਨਹੀਂ ਸੀ ਦਿੱਤੀ ਆਮ ਆਦਮੀ ਪਾਰਟੀ ਨੂੰ, ਇਹ ਪੰਜਾਬੀਆਂ ਨੇ ਇੱਕ ਭਰੋਸਾ ਪੈਦਾ ਕੀਤਾ ਸੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ। ਜਦੋਂ ਲੋਕ ਕਹਿੰਦੇ ਸੀ ਕਿ ਸਾਨੂੰ ਕਾਂਗਰਸੀਆਂ ਨੇ ਲੁੱਟ-ਲੁੱਟ ਖਾ ਲਿਆ, ਸਾਨੂੰ ਅਕਾਲੀਆਂ ਨੇ ਲੁੱਟ-ਲੁੱਟ ਖਾ ਲਿਆ, ਅਸੀਂ ਤਾਂ ਇੱਕ ਮੌਕਾ ਦੇਵਾਂਗੇ, ਉਹ ਮੌਕਾ ਆਮ ਆਦਮੀ ਪਾਰਟੀ ਨੂੰ ਹੋਊਗਾ। ਤੇ ਮੌਕਾ ਵੀ ਦੋਸਤੋ ਇਹੋ ਜਿਹਾ ਕਿ 92 ਐਮਐਲਏ ਦੇ ਤੇ 92 ਐਮਐਲਏ ਦੇ ਤੇ ਸਰਕਾਰ ਬਣ ਗਈ, ਕੰਮਕਾਜ 22 ਤੋਂ ਸ਼ੁਰੂ ਹੋ ਗਿਆ। ਤਮਾਮ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਕਰਦੇ ਹੋਏ ਸਰਕਾਰ ਅੱਗੇ ਵਧਦੀ ਆ, ਕੁਛ ਕੰਮ ਚੰਗੇ ਕਰਦੀ ਹੈ, ਕੁਛ ਕੰਮ ਚੰਗੇ ਹੁੰਦੇ ਹੀ ਨਹੀਂ। ਤਾਂ ਅਖੀਰ ਦੇ ਵਿੱਚ ਸਮਾਂ ਇਹੋ ਜਿਹਾ ਆ ਜਾਂਦਾ, ਅਖੀਰ ਤਾਂ ਨਹੀਂ ਖੈਰ, 2024 ਦੀ ਇਲੈਕਸ਼ਨ ਆ ਜਾਂਦੀ ਹੈ। ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅਸੀਂ ਤਾਂ 0 13 0 ਕਰ ਦਿਆਂਗੇ, ਜਿਹੜੀਆਂ ਸੀਟਾਂ ਨੇ ਸੀਟਾਂ 13 ਦੇ 13 ਅਸੀਂ ਜਿੱਤਾਂਗੇ। ਆਮ ਆਦਮੀ ਪਾਰਟੀ ਦਾ ਵਿਸ਼ਵਾਸ ਤੇ ਭਰੋਸਾ ਇੰਨਾ ਵਧਿਆ ਹੋਇਆ ਸੀ ਆਪਣੀ ਲੀਡਰਸ਼ਿਪ ਦੇ ਵਿੱਚ, ਆਪਣੀ ਪਾਰਟੀ ਦੇ ਵਿੱਚ, ਕਿ ਸਾਨੂੰ ਤਾਂ ਪੰਜਾਬ ਦੇ ਵਿੱਚੋਂ 13 ਦੀਆਂ 13 ਸੀਟਾਂ ਆਉਣਗੀਆਂ, ਨਾ ਤਾਂ ਕੋਈ ਅਕਾਲੀ ਜਿੱਤ ਪਾਊਗਾ, ਨਾ ਕੋਈ ਜਿੱਤ ਪਾਊਗਾ ਕਾਂਗਰਸੀ, ਨਾ ਜਿੱਤ ਪਾਊਗੀ ਸੀਟ ਕੋਈ ਬੀਜੇਪੀ, ਤਾਂ ਸਵਾਲ ਇਹ ਪੈਦਾ ਨਹੀਂ ਹੁੰਦਾ ਹੈਗਾ। ਤਾਂ ਸੀਟਾਂ 13 ਤੋਂ ਅੱਗੇ ਡੰਡਾ ਇੱਕ ਗਿਰ ਗਿਆ, ਸੀਟਾਂ ਰਹਿ ਗਈਆਂ ਦੋਸਤੋ 3। ਜਦੋਂ ਸੀਟਾਂ ਰਹਿ ਗਈਆਂ 3 ਤਾਂ ਲੋਕਾਂ ਦੇ ਵਿੱਚ ਕਿਰਕਰੀ ਹੋਣੀ ਸ਼ੁਰੂ ਹੋ ਗਈ। ਲੋਕਾਂ ਨੂੰ ਤੇ ਖੁਦ ਸਰਕਾਰ ਨੂੰ ਵੀ ਲੱਗਿਆ ਕਿ ਲੋਕਾਂ ਨੇ ਸਾਡਾ ਮੈਂਡੇਟ ਵਾਪਸ ਲੈ ਲਿਆ।
ਵੱਧ ਸੀਟਾਂ ਕਾਂਗਰਸ ਨੂੰ, ਇੱਕ ਅਕਾਲੀ ਦਲ ਨੂੰ, ਆਮ ਆਦਮੀ ਪਾਰਟੀ ਨੂੰ 3 ਸੀਟਾਂ। ਬੀਜੇਪੀ ਹਾਲਾਂਕਿ ਅਕਾਲੀ ਦਲ ਨਾਲੋਂ ਵੀ ਵੱਧ ਵੋਟ ਲੈ ਗਈ, ਇਹ ਵੀ ਇੱਕ ਅਲੱਗ ਗੱਲਬਾਤ ਦਾ ਵਿਸ਼ਾ ਕਿ ਕਿਉਂ ਵੋਟ ਲੈ ਗਈ। ਤਾਂ ਜਦੋਂ 3 ਸੀਟਾਂ ਦੇ ਉੱਪਰ ਗੱਲ ਆ ਗਈ ਦੋਸਤੋ, ਤਾਂ ਸਵਾਲ ਉੱਠਣੇ ਸ਼ੁਰੂ ਹੋ ਗਏ ਕਿ ਪਾਰਟੀ ਦੇ ਅੰਦਰ ਕੋਈ ਧੜੇਬੰਦੀ ਆ, ਕਿ ਪਾਰਟੀ ਦੇ ਅੰਦਰ ਸਭ ਕੁਝ ਠੀਕ ਨਹੀਂ ਹੈਗਾ, ਕਿ ਜਿਹੜੇ ਰੌਲੇ ਰੱਪੇ ਨੇ ਇਹ ਰੌਲੇ ਰੱਪੇ ਵਧੇ ਹੋਏ ਨੇ। ਤਮਾਮ ਤਰ੍ਹਾਂ ਦੀਆਂ ਜਿਹੜੀਆਂ ਦੋਸਤੋ ਗੱਲਾਂ ਨੇ, ਗੱਲਾਂ ਬਾਹਰ ਆਉਣੀਆਂ ਸ਼ੁਰੂ ਹੋ ਗਈਆਂ। ਪਿਛਲੇ ਦਿਨਾਂ ਵੀ ਖਾਸ ਕਰਕੇ ਇਲੈਕਸ਼ਨ ਤੋਂ ਪਹਿਲਾਂ ਵੀ ਰੌਲੇ ਪੈਂਦੇ ਰਹੇ ਨੇ ਕਿ ਧੜੇਬੰਦੀ ਜਿਹੜੀ ਹੈਗੀ ਹੈ ਉਹ ਆਮ ਆਦਮੀ ਪਾਰਟੀ ਦੇ ਵਿੱਚ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਵੱਡੇ ਲੈਵਲ ਤੇ ਧੜੇ ਨੇ, ਮੁੱਖ ਮੰਤਰੀ ਦੀ ਕੁਰਸੀ ਦੇ ਲਈ ਹੋਰ ਲੋਕ ਤਾਂਘ ਰਹੇ ਨੇ, ਭਗਵੰਤ ਮਾਨ ਸਾਹਿਬ ਨੂੰ ਰੀਪਲੇਸ ਕਰਨਾ ਚਾਹੁੰਦੇ ਨੇ, ਬਦਲਣਾ ਚਾਹੁੰਦੇ ਨੇ। ਤੇ ਇਸ ਤੋਂ ਇਲਾਵਾ ਕੈਬਨਿਟਸ਼ਿਪ ਦੇ ਵਿੱਚ ਧੜੇ ਨੇ, ਐਮਐਲਏ ਦੇ ਆਪਣੇ ਧੜੇ ਨੇ, ਗਰੁੱਪ ਬਣਾਈ ਬੈਠੇ ਨੇ ਐਮਐਲਏ ਅੰਦਰ ਪਾਰਟੀ ਦੇ, ਕੋਈ ਦਿੱਲੀ ਨੂੰ ਰਿਪੋਰਟ ਕਰਦਾ ਪਾਵਰ ਦੀ, ਕੋਈ ਪੰਜਾਬ ਨੂੰ ਰਿਪੋਰਟ ਕਰਦਾ। ਇਹ ਸਾਰੀਆਂ ਚੀਜ਼ਾਂ ਦੋਸਤੋ ਸਮੇਂ-ਸਮੇਂ ਦੇ ਉੱਪਰ ਨਿਕਲ ਕੇ ਆਉਂਦੀਆਂ ਰਹੀਆਂ। ਪਿੱਛੇ ਜੇ ਗੱਲ ਵੀ ਚੱਲਦੀ ਰਹੀ, ਮੀਡੀਆ ਦੇ ਵਿੱਚ ਵੀ ਆਈਆਂ, ਹੁਣ ਆ ਗਈਆਂ, ਹੁਣ ਤਾਂ ਖਬਰਾਂ ਕਈ ਚੈਨਲਾਂ ਨੇ ਵੀ ਚਲਾਤੀ ਕਿ ਵੱਡੇ ਪੰਜਾਬ ਦੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਅਗਵਾਈ ਦੇ ਹੇਠ ਕਈ ਐਮਐਲਏ ਜਾ ਕੇ ਦਿੱਲੀ ਮਿਲੇ, ਦਿੱਲੀ ਕਿਹਾ ਗਿਆ ਕਿ ਸੀਐਮ ਨੂੰ ਬਦਲੋ ਜਾਂ ਅਸੀਂ ਕੋਈ ਹੋਰ ਫੈਸਲਾ ਲੈਣ ਦੇ ਲਈ ਮਜਬੂਰ ਹੋਵਾਂਗੇ। ਇਹ ਸਾਰੀਆਂ ਖਬਰਾਂ ਵੀ ਮੀਡੀਆ ਦੇ ਵਿੱਚ ਆਉਂਦੀਆਂ ਰਹੀਆਂ ਤੇ ਹੁਣ ਵੀ ਦੋਸਤੋ ਆ ਰਹੀਆਂ ਨੇ। ਪਰ ਕੀ ਵੱਡਾ ਸਵਾਲ ਹੈ ਕਿ ਭਗਵੰਤ ਮਾਨ ਬਦਲ ਰਹੇ ਨੇ, ਕੀ ਭਗਵੰਤ ਮਾਨ ਦੀ ਜਗ੍ਹਾ ਕੋਈ ਹੋਰ ਸੀਐਮ ਹੁਣ ਲਾਊਗੀ ਆਮ ਆਦਮੀ ਪਾਰਟੀ? ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਦੋਸਤੋ, ਸਾਰੀਆਂ ਚੀਜ਼ਾਂ ਸਮੇਂ-ਸਮੇਂ ਤੇ ਨਿਕਲ ਕੇ ਆਉਂਦੀਆਂ ਰਹੀਆਂ ਨੇ। ਆਖਰ ਇਹੋ ਜਿਹਾ ਕੀ ਹੋ ਗਿਆ ਥੋੜੇ ਸਮੇਂ ਦੇ ਅਰਸੇ ਦੌਰਾਨ ਕਿ ਦੇਖੋ ਕਿ ਜਿਸ ਸਰਕਾਰ ਨੂੰ 92 ਐਮਐਲਏਆਂ ਦੀ ਸਪੋਰਟ ਹੋਵੇ, ਹਾਲਾਂਕਿ ਚਲੋ ਹੁਣ 91 ਕਹਿ ਦੋ, ਸ਼ੀਤਲ ਅੰਗੁਰਾਲ ਅਸਤੀਫਾ ਦੇ ਗਿਆ, 91 ਕਿਹੜਾ ਥੋੜੇ ਹੁੰਦੇ ਨੇ, ਜੇਕਰ ਕੰਮ ਕਰਨਾ ਹੋਵੇ ਤਾਂ ਐਮਐਲਏ ਤਾਂ 65 ਹੀ, 60 65 ਹੀ ਬਹੁਤ ਨੇ। ਜਿਸ ਸਰਕਾਰ ਨੂੰ 92 ਐਮਐਲਏਆਂ ਦੀ ਸਪੋਰਟ ਦਿੱਤੀ ਹੋਵੇ ਪੰਜਾਬੀਆਂ ਨੇ, ਆਖਰ 2-2.25 ਸਾਲਾਂ ਦੇ ਵਿੱਚ ਮੋਹ ਕਿਉਂ ਭੰਗ ਹੋ ਗਿਆ ਆਮ ਆਦਮੀ ਪਾਰਟੀ ਤੋਂ? ਮੋਹ ਭੰਗ ਹੋਣ ਦਾ ਦੋਸਤੋ ਕਾਰਨ ਹੈ ਕਿ ਪਾਰਟੀ ਨੇ ਖਾਹਿਸ਼ਾਂ ਵੱਡੀਆਂ ਜਤਾਤੀਆਂ, ਪਾਰਟੀ ਨੇ ਉਮੀਦਾਂ ਵੱਡੀਆਂ ਜਤਾਤੀਆਂ, ਉਹਨਾਂ ਉਮੀਦਾਂ ਦੇ ਉੱਪਰ ਖਰਾ ਉਤਰਿਆ ਨਹੀਂ ਗਿਆ। ਹੁਣ ਕੰਮ ਸਿਰਫ ਇੱਕ ਵੱਡਾ ਉਹ ਕੰਮ ਕਿ ਬਿਜਲੀ ਮਾਫੀ ਦਾ, ਹਾਲਾਂਕਿ ਲੋਕਾਂ ਨੂੰ ਰਾਹਤ ਮਿਲੀ ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਪਰ ਲੋਕ ਕਹਿੰਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਨੇ ਮੋਟਰਾਂ ਦੀ ਕਿਸਾਨਾਂ ਦੇ ਪਹਿਲਾਂ ਹੀ ਫ੍ਰੀ ਕੀਤੀ ਹੋਈ ਸੀ ਤੇ 200 ਯੂਨਿਟ ਤੱਕ ਥੱਲੇ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੀ ਵੀ ਮਾਫ ਕੀਤੀ ਹੋਈ ਸੀ। ਉਹ ਸਾਰੀਆਂ ਚੀਜ਼ਾਂ ਦੋਸਤੋ ਸੀ, ਪਰ ਵੱਡਾ ਰੌਲਾ ਇਹ ਹੈ ਕਿ ਜਿਹੜੀਆਂ ਉਮੀਦਾਂ ਜਤਾਈਆਂ ਕਿ ਪੰਜਾਬ ਦਾ ਕਰਜ਼ਾ ਖਤਮ ਹੋਊਗਾ, 1 ਅਪ੍ਰੈਲ ਤੋਂ ਕਿਸਾਨੀ ਦੀਆਂ ਖੁਦਕੁਸ਼ੀਆਂ ਬੰਦ ਹੋ ਜਾਣਗੀਆਂ, ਵੀਆਈਪੀ ਕਲਚਰ ਖਤਮ ਹੋਊਗਾ, ਨਸ਼ਾ ਬੰਦ ਹੋਊਗਾ, ਪੰਜਾਬ ਦੇ ਸਿਰੋਂ ਕਰਜ਼ਾ ਲੈ ਜੂਗਾ, ਭ੍ਰਿਸ਼ਟਾਚਾਰ ਬੰਦ ਹੋ ਜਾਊਗਾ, ਕੋਈ ਪੈਸਾ ਨਹੀਂ ਖਾਊਗਾ, ਇੱਕ ਨਵੇਂ ਤਰ੍ਹਾਂ ਦਾ ਯੁੱਗ ਆ ਜਾਊਗਾ, ਸਿੱਖਿਆ ਫ੍ਰੀ ਹੋ ਜਾਊਗੀ ਬੱਚਿਆਂ ਦੇ ਲਈ, ਮਹਿੰਗੀ ਸਿੱਖਿਆ ਖਤਮ ਕਰ ਦਾਂਗੇ ਅਸੀਂ, ਸਿੱਖਿਆ ਮਾਫੀਆ ਖਤਮ ਕਰ ਦਾਂਗੇ ਅਸੀਂ, ਜਿਹੜੇ ਇਹ ਇੱਕ ਵੱਡੇ ਮਹਿੰਗੇ ਇਲਾਜ ਨੇ ਹਸਪੀਟਲਾਂ ਦੇ ਵਿੱਚ ਅਸੀਂ ਇਹ ਖਤਮ ਕਰ ਦਿਆਂਗੇ। ਇਹ ਲੋਕਾਂ ਨੂੰ ਲੱਗਿਆ ਕਿ ਸਭ ਕੁਝ ਹੋ ਜਾਊਗਾ। ਚੁਟਕੀਆਂ ਮਾਰ ਮਾਰ ਕੇ ਕਿਹਾ ਗਿਆ ਕਿ 5 ਮਿੰਟ ਦੇ ਵਿੱਚ MSP ਮਿਲ ਜੂਗੀ, ਜਿਹੜਾ ਮੁੱਖ ਮੰਤਰੀ ਹੋਊਗਾ ਉਹ ਲਾਈਨ ਦੇ ਵਿੱਚ ਖੜ ਕੇ ਸਿਲੰਡਰ ਭਰਾਊਗਾ। ਜਦੋਂ ਇਹ ਕੁਛ ਲੱਗਿਆ ਤਾਂ ਲੋਕਾਂ ਨੂੰ ਲੱਗਿਆ ਯਾਰ ਅਸੀਂ ਤਾਂ ਹੁਣ ਤੱਕ ਹਨੇਰੇ ਦੇ ਵਿੱਚ ਹੀ ਬੈਠੇ ਰਹੇ, ਵੀ ਐਦਾਂ ਵੀ ਹੋ ਸਕਦਾ। ਉਹ ਕਹਿੰਦੇ ਕਿ ਇਹ ਗੱਲ ਤਾਂ ਆਮ ਆਦਮੀ ਪਾਰਟੀ ਹੀ ਕਰ ਸਕਦੀ ਹੈ, ਇਸ ਕਰਕੇ ਉਹਨਾਂ ਨੇ ਮੌਕਾ ਦਿੱਤਾ ਆਮ ਆਦਮੀ ਪਾਰਟੀ ਨੂੰ। ਜਦੋਂ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਤਾਂ ਆਮ ਆਦਮੀ ਪਾਰਟੀ ਨੇ ਵੀ ਤੁਸੀਂ ਉਸ ਮੈਂਡੇਟ ਦਾ ਸਤਿਕਾਰ ਨਹੀਂ ਕੀਤਾ ਇਹਨਾਂ 2.25 ਸਾਲਾਂ ਦੇ ਵਿੱਚ। ਹੁਣ ਪਾਰਟੀ ਦਾ ਆਪਸੀ ਰੌਲਾ ਪਿਆ ਹੋਇਆ। ਤੁਸੀਂ ਦੇਖੋ ਕਿ ਕੁੰਵਰ ਵਿਜੇ ਪ੍ਰਤਾਪ ਲਗਾਤਾਰ ਬੋਲ ਰਹੇ ਨੇ। ਜਦੋਂ ਲੋਕ ਸਭਾ ਦੀ ਇਲੈਕਸ਼ਨ ਸੀ, ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਨੇ ਔਨ ਸਟੇਜ ਸਾਹਮਣੇ ਜਨਤਾ ਬੈਠੀ ਸੀ, ਸਾਈਡ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਬਿਰਾਜਮਾਨ ਸੀ, ਉਹਨਾਂ ਦੇ ਮੂੰਹ ਦੇ ਉੱਪਰ ਵੱਡੇ ਨੇਤਾਵਾਂ ਦਾ, ਵੱਡੇ ਅਫਸਰਾਂ ਦਾ ਜ਼ਿਕਰ ਕਰਕੇ ਨਸ਼ੇ ਦੀ ਗੱਲ ਕਰਤੀ ਸੀ। ਹੁਣ ਵੀ ਪਿਛਲੇ ਦਿਨ ਇੱਕ ਚੈਨਲ ਨੂੰ, ਅਜੀਤ ਚੈਨਲ ਨੂੰ, ਜਿਹੜਾ ਪੰਜਾਬ ਦਾ ਇੱਕ ਵੱਡਾ ਚੈਨਲ ਹੈ ਅਜੀਤ ਤੇ ਵੱਡਾ ਇੱਕ ਨਿਊਜ਼ਪੇਪਰ ਹੈ, ਉਹਨਾਂ ਨੂੰ ਇੰਟਰਵਿਊ ਦਿੱਤੀ ਹੈ ਕੁੰਵਰ ਵਿਜੇ ਪ੍ਰਤਾਪ ਨੇ, ਤੇ ਕੁੰਵਰ ਵਿਜੇ ਪ੍ਰਤਾਪ ਨੇ ਉੱਥੇ ਆਮ ਆਦਮੀ ਪਾਰਟੀ ਦੇ ਅੰਦਰੋਂ ਹੀ ਪੋਲਾਂ ਖੋਲ੍ਹਣੀਆਂ ਸ਼ੁਰੂ ਕਰਤੀਆਂ। ਇਸ ਤੋਂ ਇਲਾਵਾ ਅੰਮ੍ਰਿਤਸਰ ਸੈਂਟਰਲ ਦਾ ਇੱਕ ਮਿਨਿਸਟਰ ਹੈ, ਉਸਨੇ ਵੀ ਸ਼ਰੇਆਮ ਬਦਲਾਅ ਦੀ ਗੱਲ ਕਰਤੀ ਸੀ ਕਿ ਕਿਵੇਂ ਕੀ ਕੁਝ ਹੋ ਰਿਹਾ, ਕੁਝ ਐਮਐਲਏਆਂ ਦੀ ਗਲਤੀਆਂ ਨੇ। ਇਹ ਸਾਰੀਆਂ ਚੀਜ਼ਾਂ ਦੋਸਤੋ ਆਮ ਆਦਮੀ ਪਾਰਟੀ ਨੂੰ ਲੈ ਬੈਠੀਆਂ। ਹੁਣ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਜ਼ਿਆਦਾ ਬੋਲਣਾ ਵੀ ਆਮ ਆਦਮੀ ਪਾਰਟੀ ਨੂੰ ਲੈ ਬੈਠਿਆ। ਇਹ ਹਾਲਾਤ ਇਸ ਵੇਲੇ ਬਣੇ ਹੋਏ ਨੇ ਪਾਰਟੀ ਦੇ ਕਿ ਇੱਕ ਤਾਂ ਪਾਰਟੀ ਦਾ ਕੇਡਰ ਨਹੀਂ ਹੈ ਤੇ ਕੇਡਰ ਉਸ ਤਰੀਕੇ ਦਾ ਮਜ਼ਬੂਤ ਨਹੀਂ ਹੈ ਜਿਵੇਂ ਅਕਾਲੀਆਂ ਦਾ ਕੇਡਰ ਹੈ ਜਾਂ ਫਿਰ ਕਾਂਗਰਸ ਦਾ ਕੇਡਰ ਹੈ। ਪਿੰਡਾਂ ਦੇ ਵਿੱਚ ਵੀ ਧੜੇਬੰਦੀ ਹੈ। ਪਿੰਡਾਂ ਦੇ ਵਿੱਚ ਜਿਹੜੇ ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹ ਤੁਸੀਂ ਦੇਖੋ ਕਿ ਸਿਰਫ ਪੰਚੀਆਂ ਸਰਪੰਚੀਆਂ ਦੇ ਲਈ ਐਮਐਲਏਆਂ ਦੇ ਨਾਲ ਲੱਗੇ ਹੋਏ ਨੇ। ਜੇਕਰ ਆਮ ਆਦਮੀ ਪਾਰਟੀ ਦੇ ਐਮਐਲਏ ਉਹਨਾਂ ਦੇ ਬਰਾਬਰ ਕਿਸੇ ਹੋਰ ਨੂੰ ਪੰਚ ਸਰਪੰਚ ਬਣਾਉਣ ਦੇ ਲਈ ਹਾਮੀ ਭਰ ਦੇਣ ਤਾਂ ਉਹਨਾਂ ਲੋਕਾਂ ਨੇ ਪਿੱਛੇ ਹਟ ਜਾਣਾ। ਯਾਨੀ ਕਿ ਜਿਵੇਂ ਅਕਾਲੀ ਦਲ ਦਾ ਤੇ ਕਾਂਗਰਸ ਦਾ, ਬੀਜੇਪੀ ਦਾ ਫਿਲਹਾਲ ਇੰਨਾ ਨਹੀਂ ਹੈਗਾ, ਕੇਡਰ ਮਜ਼ਬੂਤ ਹੈ, ਓਨਾ ਕੇਡਰ ਮਜ਼ਬੂਤ ਆਮ ਆਦਮੀ ਪਾਰਟੀ ਦਾ ਪਿੰਡਾਂ ਦੇ ਵਿੱਚ ਨਹੀਂ ਹੈ। ਤੇ ਹੁਣ ਅੱਗੇ ਜਿਹੜਾ ਇੱਕ ਫਿਰ ਚੋਣਾਂ ਦਾ ਸਾਹਮਣਾ ਕਰਨਾ ਪੈਣਾ, ਇੱਕ ਤਾਂ ਸਭ ਤੋਂ ਪਹਿਲਾਂ ਜਲੰਧਰ ਦੀ ਦੋਸਤੋ ਜਿਮਨੀ ਚੋਣ ਹੈ। ਜਿਮਨੀ ਚੋਣ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਕਿਹਦੀ ਲੱਤਾਂ ਦੇ ਵਿੱਚ ਕਿੰਨੀ ਜਾਨ ਹੈ, ਕਿਹੜਾ ਜਿੱਤ ਰਿਹਾ, ਕਿਹੜਾ ਹਾਰ ਰਿਹਾ। ਹਾਲਾਂਕਿ ਜਿਮਨੀ ਚੋਣਾਂ ਐਡਾ ਅਸਰ ਨਹੀਂ ਪਾਉਂਦੀਆਂ ਹੈ ਤੇ ਜਿਮਨੀ ਚੋਣਾਂ ਅਕਸਰ ਹੀ ਜਿਹੜੀ ਸੱਤਾਧਾਰੀ ਧਿਰ ਹੁੰਦੀ ਹੈ ਉਸ ਧਿਰ ਦੇ ਪੱਖ ਦੇ ਵਿੱਚ ਮਤਲਬ ਲੋਕ ਭੁਗਤ ਜਾਂਦੇ ਨੇ, ਜਾਂ ਸਰਕਾਰੀ ਮਸ਼ੀਨਰੀ ਦੀ ਵਰਤੋਂ, ਦੁਰਵਰਤੋਂ ਜਾਂ ਤਮਾਮ ਤਰ੍ਹਾਂ ਦੇ ਲੋਕ ਕਹਿੰਦੇ ਨੇ ਕਿ ਹਨਾ ਬਹੁਤ ਕੁਝ ਹੁੰਦਾ ਜਿਮਨੀ ਚੋਣ ਦੇ ਵਿੱਚ ਤੇ ਲੋਕ ਜਿਤਾ ਦਿੰਦੇ ਨੇ। ਪਰ ਆਮ ਆਦਮੀ ਪਾਰਟੀ ਦਾ ਜਿਮਨੀ ਚੋਣ ਵੀ ਹਾਰ ਗਈ ਸੀ ਸੰਗਰੂਰ ਵਾਲੀ। ਉਹ ਚਲੋ ਉਹਦੇ ਸਿੱਧੂ ਮੂਸੇਵਾਲਾ ਫੈਕਟਰ, ਦੀਪ ਸਿੱਧੂ ਫੈਕਟਰ, ਇਹ ਸਾਰੀਆਂ ਚੀਜ਼ਾਂ ਨੇ ਉਹਦੇ 'ਚ ਡੋਮੀਨੇਟ ਕੀਤਾ ਤੇ Simranjeet Singh Mann member of parliament ਚੁਣੇ ਗਏ। ਤੇ ਹੁਣ ਜਲੰਧਰ ਜਿਮਨੀ ਚੋਣ ਨੇ ਬੜਾ ਕੁਝ ਕਲੀਅਰ ਕਰ ਦੇਣਾ। ਜਲੰਧਰ ਜਿਮਨੀ ਚੋਣ ਤੋਂ ਇਲਾਵਾ ਚਾਰ ਜਿਮਨੀ ਚੋਣਾਂ ਹੋਰ ਹੋਣੀਆਂ ਨੇ ਪੰਜਾਬ ਦੇ ਵਿੱਚ, ਉਪ ਚੋਣਾਂ, ਬਾਈਪੋਲ, ਉਹਨਾਂ ਨੇ ਵੀ ਬੜਾ ਕੁਝ ਜਿਹੜਾ ਹੈਗਾ ਕਲੀਅਰ ਕਰ ਦੇਣਾ। ਤੇ ਇਸ ਤੋਂ ਬਾਅਦ ਦੋਸਤੋ ਪੰਜਾਬ ਦੇ ਵਿੱਚ ਸ਼ੁਰੂ ਹੋਣਗੀਆਂ ਪੰਚਾਇਤੀ ਚੋਣਾਂ, ਬਲਾਕ ਸਮਿਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਨਗਰ ਕੌਂਸਲ ਦੀਆਂ ਚੋਣਾਂ, ਐਮਸੀ ਲੈਵਲ ਦੀਆਂ ਚੋਣਾਂ। ਇਹ ਸਾਰਾ ਕੁਝ ਆਮ ਆਦਮੀ ਪਾਰਟੀ ਦੀ ਦਿਸ਼ਾ ਤੇ ਦਸ਼ਾ ਨਿਰਧਾਰਿਤ ਕਰਨਗੀਆਂ। ਅੱਜ ਆਮ ਆਦਮੀ ਪਾਰਟੀ ਦਾ ਗ੍ਰਾਫ ਡਾਊਨ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਕਹੀਆਂ ਹੋਈਆਂ ਗੱਲਾਂ ਦੇ ਉੱਪਰ ਘੱਟ ਖੇਚਲ ਦਿੱਤੀ ਗਈ ਪਾਰਟੀ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਕੱਲਾ ਮੁਹੱਲਾ ਕਲੀਨਿਕ ਤੇ ਬਿਜਲੀ ਫੈਕਟਰ ਨੇ ਕੰਮ ਨਹੀਂ ਕੀਤਾ ਆਮ ਆਦਮੀ ਪਾਰਟੀ ਦੇ ਲਈ, ਇਹਦੇ ਕੋਈ ਫੈਕਟਰ ਨਹੀਂ। ਦਿੱਲੀ ਦਖਲ ਦਿੰਦੀ ਹੈ, ਦਿੱਲੀ ਤੋਂ ਭਾਵ ਕਿ ਦਿੱਲੀ ਦੀ ਲੀਡਰਸ਼ਿਪ ਦਖਲ ਦਿੰਦੀ ਹੈ ਭਗਵੰਤ ਮਾਨ ਸਾਹਿਬ ਦੇ ਕੰਮ ਦੇ ਵਿੱਚ, ਇਹ ਚੀਜ਼ ਲੋਕਾਂ ਨੂੰ ਪਸੰਦ ਨਹੀਂ। ਸੰਗਰੂਰ ਤੋਂ ਸੀਟ ਦੇ ਉੱਪਰ ਬਾਈਪੋਲ ਸੀ ਤਾਂ ਭਗਵੰਤ ਮਾਨ ਸਾਹਿਬ ਕਿਵੇਂ ਬਾਰੀ ਦੇ ਵਿੱਚੋਂ ਲਟਕੇ ਸੀ, ਉਹ ਚੀਜ਼ ਵੀ ਲੋਕਾਂ ਨੂੰ ਨਾ ਖੁਸ਼ਗਵਾਰ ਲੱਗੀ ਸੀ ਕਿ ਯਾਰ ਸਾਡਾ ਸੀਐਮ ਹੋਵੇ ਪੰਜਾਬ ਦਾ, 92 ਐਮਐਲਏ ਦਿੱਤੇ ਹੋਣ, ਉਹਨਾਂ ਨੂੰ ਤੁਸੀਂ ਬਾਰੀ ਦੇ ਵਿੱਚ ਲਟਕਾਤਾ, ਤਾਕੀ ਦੇ ਵਿੱਚ ਲਟਕਾਤਾ ਉਹਨਾਂ ਨੂੰ। ਉਹ ਚੀਜ਼ਾਂ ਵੀ ਲੋਕਾਂ ਨੂੰ ਸਹੀ ਨਹੀਂ ਲੱਗੀਆਂ, ਇਸ ਕਰਕੇ ਲੋਕਾਂ ਨੇ ਉੱਥੋਂ ਆਪਣਾ ਜਿਹੜਾ ਪੱਲਾ ਉਹ ਪਿੱਛੇ ਖਿੱਚ ਲਿਆ ਸੀ। ਇਹ ਸਾਰੀਆਂ ਚੀਜ਼ਾਂ ਨੇ ਦੋਸਤੋ ਆਮ ਆਦਮੀ ਪਾਰਟੀ ਦਾ ਨੁਕਸਾਨ ਕੀਤਾ। ਹਾਲਾਂਕਿ ਹੁਣ ਵੀ ਆਮ ਆਦਮੀ ਪਾਰਟੀ ਦੇ ਕੋਲੇ ਬੜੇ ਮੌਕੇ ਨੇ ਸੰਭਲਣ ਦੇ। ਅੱਜ ਜੇਕਰ ਗੱਲ ਚੱਲ ਰਹੀ ਹੈ ਕਿ ਬਦਲੇ ਜਾਣਗੇ ਪੰਜਾਬ ਦੇ ਸੀਐਮ, ਅਗਲਾ ਮੁੱਖ ਮੰਤਰੀ ਕੌਣ ਹੋ ਸਕਦਾ, ਰਾਘਵ ਚੱਢਾ ਨੂੰ ਲਾਉਣਗੇ ਸੀਐਮ ਜਾਂ ਕਿਸੇ ਹੋਰ ਨੂੰ ਲਾਉਣਗੇ ਸੀਐਮ, ਇਹ ਤਾਂ ਦੇਖੋ ਕੁਝ ਨਹੀਂ ਕਿਹਾ ਜਾ ਸਕਦਾ। ਪਰ ਇੱਕ ਗੱਲ ਤਾਂ ਬੜੀ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਠੀਕ ਹੈ ਸਭ ਕੁਝ ਹੈਗਾ, ਪਾਵਰ ਹੈਗੀ ਆ, ਤਾਕਤ ਹੈਗੀ ਆ, ਦਿੱਲੀ ਦੇ ਵਿੱਚ ਸਰਕਾਰ ਹੈ, ਪੰਜਾਬ ਦੇ ਵਿੱਚ ਸਰਕਾਰ ਹੈ।